ਟੀਕਾ ਕਿੰਨੇ ਵਾਰੀ ਭਰਾ ਲਿਆ?
ਠੀਕ ਆ ਭਰਾ, ਪੰਜ ਵਾਰ ਮੇਰੇ ਹਿਸਾਬ ਨਾਲ।
ਪੰਜ ਵਾਰੀ ਟੀਕਾ ਭਰਾ ਲਿਆ।
ਚਾਰ ਪੰਜ ਦਾ ਟੀਕਾ ਭਰਾ ਨਾ ਲੈਣਾ, ਠੀਕ ਹੈ, ਚਾਰ ਪੰਜ ਦਾ ਭਰਾ ਨਾ ਪਹਿਲੇ।
ਚਾਰ ਪੰਜ ਹੀ ਵਾਰ।
ਆ ਪੰਜਵੀਂ ਵਾਰ।
ਰਹਿਣਾ ਇਹਨੇ ਕੀ, ਅੰਦਰੋਂ ਹੀ ਨਹੀਂ ਸਹੀ ਬਾਈ ਗਾਂ।
ਮੈਂ ਤਾਂ ਹੀ ਸੱਦਿਆ ਤੁਹਾਨੂੰ ਜੀ।
ਤੇ ਮੈਂ ਵੀ ਟੀਕਾ ਭਰ ਕੇ ਦੇਖ ਇਹ ਕਿਹੜਾ ਰਹਿਣਾ ਇਹਨੇ।
ਹੂੰ।
ਅੰਦਰੋਂ ਹੀ ਨਹੀਂ ਸਹੀ। ਹੀਟ ਕਿਵੇਂ ਕੱਢਦੀ ਹੁੰਦੀ ਹੈ ਜਦੋਂ ਹੀਟ ਕੱਢਦੀ ਹੈ?
ਯਾਰ ਹੀਟ ਤਾਰਾਂ ਤੁਰਾਂ ਬਹੁਤ ਕਰਦੀ ਐ ਇਹ।
ਸਭ ਤੋਂ ਮੇਨ ਤਾਂ weight ਹੀ ਹੈ ਨਹੀਂ ਇਹਦਾ। ਜਦੋਂ ਜਿੰਨਾ ਸੂਣ ਵੇਲੇ ਪਸ਼ੂ ਦਾ weight ਹੁੰਦਾ ਨਾ, ਜਿੰਨਾ ਚਿਰ ਉਹਨੇ weight ਤੇ ਇਹ ਆਉਂਦੀ ਨਹੀਂ, ਉਹਨਾਂ ਚਿਰ ਇਹ ਗੱਭਣ ਨਹੀਂ ਹੁੰਦੀ। ਲਿੱਸੀ ਹੈ ਗਾਂ ਤੇਰੀ ਤੇ ਅੰਦਰੋਂ ਵੀ ਐ ਵੀ ਠੀਕ ਠਾਕ ਹੀ ਹੈ, ਕੋਈ ਐਡੀ ਵਧੀਆ ਨਹੀਂ ਕਹਿ ਸਕਦੇ ਜਿਵੇਂ ਗਾਂ ਪਹਿਲਾਂ ਸੂਈ ਹੈ। ਮੈਂ ਤੇ ਦਵਾਈ ਭਰਦਾ ਨਾਲ ਇਹਨੂੰ ਪਾਊਡਰ ਪੂਡਰ ਪਾ ਲੈ ਕੇ ਦਿੰਦਾ ਇਹਨੂੰ।
ਲੈ ਦੋ ਕੋਈ ਨਹੀਂ, ਉਹ ਦੂਜੀ ਵੀ ਸੂਈ ਨੂੰ ਮੇਰੇ ਹਿਸਾਬ ਨਾਲ ਪੰਜ ਛੇ ਮਹੀਨੇ ਹੋ ਗਏ, ਉਹ ਵੀ ਨਹੀਂ ਬੋਲੀ ਐ ਕੀ।
ਉਹਦੇ ਵੀ ਦਵਾਈ ਭਰ ਦਿੰਦੇ ਆ ਤੇ ਇਹਨੂੰ ਦੂਜਾ ਬਸ ਜਿਹਦੇ ਦਵਾਈ ਭਰਤੀ ਪਾਊਡਰ ਖਵਾ ਦੇ ਇਹਨੂੰ, ਅਗਲੀ ਹੀਟ ਤੇ ਗੱਭਣ ਕਰ ਲੈਣਾ ਰੱਬ।